ਹੁਣ ਚੱਲੀਏ ਆਪਾਂ।
ਹਾਂ ਚੱਲਦੇ ਆ ਬਸ। ਤੇ ਡਿਸਕਾਊਂਟ ਲੱਗਿਆ ਹੋਇਆ ਬਹੁਤ ਵਧੀਆ। ਸਾਨੂੰ ਦੋ ਚਾਰ ਚੀਜ਼ਾਂ ਦੀ ਲੋੜ ਹੈਗੀ ਜਿਵੇਂ LCD fridge ਵਗੈਰਾ ਦੀ ਲੋੜ ਆ ਸਾਨੂੰ। ਤੇ ਅਸੀਂ ਉਹ ਲੈ ਕੇ ਆਉਣੇ ਨੇ ਉੱਥੇ ਕਹਿੰਦੇ ਵਧੀਆ ਡਿਸਕਾਊਂਟ ਲੱਗਿਆ ਹੋਇਆ ਕਿਉਂਕਿ ਅਸੀਂ ਹੁਣ ਸ਼ਿਫਟ ਕੀਤਾਗਾ ਤੇ ਸਾਡੇ ਕੋਲ ਜਿਹੜਾ ਉੱਥੇ ਸਮਾਨ ਸੀ ਚੰਡੀਗੜ੍ਹ ਅਸੀਂ ਉਹ ਉੱਥੇ ਹੀ ਰੱਖਿਆ ਸੀ ਸਾਰਾ ਕੁਝ ਉੱਥੇ ਹੀ। ਵੀ ਕਿਉਂਕਿ ਚੱਕਣਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਸਮਾਨ। ਸਾਨੂੰ ਇਹ ਸੀ ਵੀ ਅਸੀਂ ਉੱਥੇ ਹੁਣ ਜਾਵਾਂਗੇ ਕਿਉਂਕਿ ਹੁਣ ਅਸੀਂ ਆਪਦੇ ਏਰੀਆ 'ਚ ਇੱਥੇ ਹੀ ਰਹਾਂਗੇ ਪਰਮਾਨੈਂਟਲੀ ਹਨਾ। ਫਿਰ ਸਾਨੂੰ ਇੱਥੇ ਚੀਜ਼ਾਂ ਦੀ ਵੀ ਲੋੜ ਆ ਹੁਣ ਅੱਗੇ ਗਰਮੀ ਆ ਰਹੀ ਹੈ ਫਰਿੱਜ ਵਗੈਰਾ ਸਾਰਾ ਕੁਝ ਹਨਾ। ਫਿਰ ਹੌਲੀ ਹੌਲੀ ਕਰਕੇ ਹੁਣ ਅਸੀਂ ਆਪਣੀ ਚੀਜ਼ਾਂ ਬਣਾਉਣੀਆਂ ਸਟਾਰਟ ਕਰਾਂਗੇ।
ਅਸੀਂ ਹੁਣ ਦੁਬਾਰਾ ਘਰ ਬੰਨ ਰਹੇ ਹਾਂ।
ਆ ਦੁਬਾਰਾ ਘਰ ਬਣ ਰਹੇ ਅਸੀਂ ਆਪਦਾ। ਤੇ ਤਾਂ ਕਰਕੇ ਫਿਰ ਮੈਨੂੰ ਇਹ ਹੈ ਵੀ ਹੁਣ ਫਰਿੱਜ ਤੇ LCD ਵਗੈਰਾ ਦੋਨੇ ਦੋ ਚੀਜ਼ਾਂ ਤਾਂ ਆਉਣ ਘੱਟੋ ਘੱਟ। ਫਿਰ ਅਸੀਂ ਜਾ ਕੇ ਬਾਕੀ ਦੇਖਦੇ ਹਾਂ ਵੀ ਜੇ ਸਾਨੂੰ ਪਸੰਦ ਆਈਆਂ ਤਾਂ ਅਸੀਂ ਉੱਥੋਂ ਲੈ ਕੇ ਆਵਾਂਗੇ ਜੇ ਪਸੰਦ ਨਾ ਆਈਆਂ ਫਿਰ ਆਪਾਂ ਕਿਸੇ ਸ਼ਾਪ ਤੋਂ ਤਾਂ ਲੈ ਲੈਣੀ ਹੈਗੀ।
ਵੀ
ਬਸ ਮੈਂ ਤਿਆਰ ਹੋ ਜਾ ਹੁਣ ਫਿਰ ਚੱਲਦੇ ਆਪਾਂ
ਚਲੋ ਤਿਆਰ ਹੋ ਕੇ ਮਿਲਦੇ ਆ ਫਿਰ।
ਹਾਂ। ਜੀ ਅਸੀਂ ਹੋ ਗਏ ਹੁਣ ਤਿਆਰ ਤੇ ਅਸੀਂ ਚੱਲੇ ਹੈਗੇ ਹੈਗੇ Amazon store ਆ ਲੱਡੂ ਵੀ ਚੱਲਿਆ ਹੈਗਾ ਤਨਵੀ ਦਾ ਭਾਂਜਾ। ਲੱਡੂ ਹਾਈ ਕਰਦੇ ਸਾਰਿਆਂ ਨੂੰ। ਕਿ ਹੈਲੋ ਆਜੋ ਕੇਰਾ। ਆਜੋ ਆਜੋ ਕੇਰਾ। ਬਹੁਤ ਔਖਾ ਸੋਨੂੰ ਕੱਢਣਾ ਹਰਜੀਤ।
ਅਮਨ ਨੂੰ ਫੋਨ ਕਰ ਲੈ।
ਘਰੋਂ ਫੋਨ ਕਰ ਲਓ ਹਾਂ ਦੀਦੀ ਨੂੰ। ਲੱਡੂ ਤੇਰਾ ਪੂਰਾ ਨਾਮ ਕੀ ਹੈ? ਤੇਰਾ ਫੁੱਲ ਨੇਮ ਤਾਂ ਦੱਸ ਦੇ।
ਰਮਿਤ ਮੋਂਗਾ।
ਕੀ ਉੱਚੀ ਬੋਲ ਸੁਣਦਾ ਨਹੀਂ।
ਰਮਿਤ ਮੋਂਗਾ।
ਰਮਿਤ
ਰਮਿਤ?
ਮੋਂਗਾ
ਮੋਂਗਾ ਰਮਿਤ ਮੋਂਗਾ।
ਰਮਿਤ ਮੋਂਗਾ ਮੋਂਗਾ?
ਠੀਕ ਹੈ। ਲਓ ਜੀ ਰਸਤੇ ਦੇ ਵਿੱਚ ਸਾਡੀ ਗਲੀ ਦੇ ਵਿੱਚ ਖੜਾ ਸੀਗਾ ਸਿਲੰਡਰ ਵਾਲਾ ਭਾਈ ਤੇ ਹਰਜੀਤ ਕਹਿ- ਕਹਿੰਦੇ ਮੈਂ ਆਪ ਹੀ ਪਾਸੇ ਕਰ ਦਿੰਨਾ। ਉਹ ਭਾਈ ਆਪ ਵੀ ਆ ਗਿਆ ਸੀਗਾ ਤੇ ਹੁਣ ਹਰਜੀਤ ਆਪ ਹੀ ਇਹਨੂੰ ਪਿੱਛੇ ਕਰਕੇ ਲਾ ਦੇਣਗੇ ਗੱਡੀ ਨੂੰ। ਹਰਜੀਤ ਤਾਂ ਸਿਲੰਡਰ ਵਾਲਾ ਭਾਈ ਬਣ ਗਿਆ। ਸਿਲੰਡਰ ਵਾਲੀ ਏਜੰਸੀ ਚ ਲੱਗ ਗਏ ਹਰਜੀਤ ਤਾਂ। ਇਹ
ਹਰਜੀਤ ਨੂੰ ਕਹਿੰਦੇ ਆ ਇੱਕ ਸਿਲੰਡਰ ਆਪਣੇ ਵੀ ਰੱਖ ਹੀ ਜਾਊਗਾ।
ਹਾਂ ਸਹੀ ਗੱਲ ਆ। ਆਪਾਂ ਕਵਾਂਗੇ ਕਿ ਇੱਕ ਸਿਲੰਡਰ ਰੱਖਿਆ ਆਪਣੇ ਘਰੇ। ਕਿ ਨਹੀਂ ਚਲਾਉਣ ਦਾ ਕੋਈ ਤਾਂ ਫਾਇਦਾ ਲਓ।
ਹਰਜੀਤ ਵੀ ਘੈਂਟ ਹੀ ਹੈ।
ਇਹ ਤਾਂ ਇਹਨੇ ਤਾਂ ਚੰਗੀ ਗੱਲ ਨਹੀਂ ਕੀਤੀ ਸਾਡੀ ਗੱਡੀ ਚੱਲਦੀ ਮੋਜਾਂ ਨਾਲ ਛੱਡ ਗਿਆ ਉਹ ਬਹਿ ਗਿਆ ਗੱਡੀ 'ਚ ਜਾ ਕੇ ਲੈ। ਇਹ ਤਾਂ ਗਲਤ ਗੱਲਾਂ ਹੋ ਗਈਆਂ ਬਈ ਧੋਖਾ ਹੋ ਗਿਆ।
ਧੋਖਾ ਹੋ ਗਿਆ ਅੱਜ ਸਾਡੇ ਨਾਲ।
ਪੂਰਾ ਜ਼ਿਆਦੇ। ਅੜੀ ਜਦੋਂ ਗਈ ਸੀਗੇ ਤੇ ਫਿਰ ਇੱਕ ਇੱਕ ਸਿਲੰਡਰ ਤਾਂ ਰੱਖ ਦਿੰਦੇ ਘਰੇ ਆਪਣੇ।
ਮਾ ਸਿਲੰਡਰ ਪਿਆ ਕਾਦੇ ਵਾਸਤੇ? ਮੈਨੂੰ ਹੁਣ ਵੈਸੇ ਹੀ ਚਲਾ ਕੇ ਦੇਖਣ ਲੱਗ ਗਿਆ।
ਲਓ ਜੀ ਹੁਣ ਅਸੀਂ ਪਹੁੰਚ ਗਏ ਅਮਨ ਦੀਦੀ ਦੇ ਘਰੇ ਤੇ ਦੀਦੀ ਨੂੰ ਵੀ ਫੋਨ ਕਰ ਦੋ ਹਰਜੀਤ ਕਿ ਨੀਚੇ ਆ ਜਾ ਬਈ ਕਰਾ ਕਿਉਂਕਿ ਅਸੀਂ ਦੀਦੀ ਨੂੰ ਵੀ ਚੱਕਣਾ। ਦੀਦੀ ਨੂੰ ਵੀ ਅਸੀਂ ਲੈਣ ਆਏ ਆ ਦੀਦੀ ਨੇ ਵੀ ਸਾਡੇ ਨਾਲ ਹੀ ਜਾਣਾ ਸੀਗਾ। ਉਹ ਅਰਸ਼ੀਨ ਆ ਗਿਆ। ਤੂੰ ਤਾਂ ਨਹੀਂ ਬੈਠੀ ਐ ਕਿਉਂ ਨਹੀਂ ਆ ਕੇ ਚਾਹੀਦੇ ਅਰਸ਼ੀਨ।
ਹੈਲੋ। ਤੋਤਾ ਨਾਲ ਲਿਆਂਦਾ ਚੱਕ ਕੇ ਤੈਂ ਓਏ।
ਤੂੰ ਤਾਂ ਨਾਲ ਲੈ ਕੇ ਆਇਆ ਚੱਕ ਕੇ।
ਕੋਲੂ ਆ ਜਾ ਮੇਰੇ ਕੋਲ ਪੁੱਤ। ਆ ਜਾ।
ਹਾਲੇ ਪਛਾਣ ਕੱਢੀ ਜਾਂਦੀ
ਤੇ ਮੈਂ ਤੇ ਅਰਸ਼ੀ ਨੂੰ
ਕੀ ਲੈ ਕੇ ਦਿੱਤਾ ਹੋਇਆ ਦੀਦੀ?
ਛੋਟਾ ਫੋਨ ਆਏ ਨੇ
ਛੋਟਾ ਫੋਨ ਬਟਨਾਂ ਵਾਲਾ ਦੀਦੀ।
ਅੱਛਾ।
ਵੀ ਬੜਿਆਂ ਦੇ ਕਾਰਟੂਨ ਦੇਖੋਗੇ ਪਰ ਅਸੀਂ ਕਿੱਥੇ ਹਟਦੇ ਹਾਂ ਸਾਰੇ
ਪਰ ਕਾਰਟੂਨ ਦਾ ਕਿ ਅਸੀਂ ਫੇਰ ਵੀ ਦੇਖਣੋਂ ਨਹੀਂ ਹਟਦੇ।
ਅਸੀਂ ਚਿੱਤਰਾਂ ਤੋਂ ਘੱਟ ਹੀ ਡਰਦੇ ਹਾਂ ਘਰੇ ਹੁੰਦੇ ਉਦੋਂ ਡਰਦੇ ਹਾਂ ਅਸੀਂ ਮਗਰੋਂ ਨਹੀਂ
ਲੈ ਵੀ ਹੁਣ ਬਾਈ ਨੂੰ ਪਤਾ ਲੱਗ ਜੂਗਾ।
ਹਾਂ ਸਬੂਤ।
ਆਏ
ਹੁਣ ਸਬੂਤ ਮਿਲ ਗਿਆ। ਹੁਣ ਵੀਰਾ ਵੀਰੇ ਨੂੰ ਪਤਾ ਲੱਗ ਜੂਗਾ ਵੀ ਹਾਂ ਵੀ ਭਾਈ ਮੈਨੂੰ ਛੋਟੇ ਫੋਨ ਲੈ ਕੇ ਦਿੱਤੇ ਤਾਂ ਕੋਈ ਫਾਇਦਾ ਨਹੀਂ ਹੋਇਆ।
ਹੁਣ ਸਾਨੂੰ ਸਬੂਤ
ਵੀ ਇਹ ਤਾਂ ਫੇਰ ਵੀ ਮਾਵਾਂ ਧੀਆਂ ਮਗਰੋਂ ਕਾਰਟੂਨ ਦੇਖਦੀਆਂ ਰਹਿੰਦੀਆਂ ਨੇ।
ਨਾ ਮੈਂ ਤਾਂ ਘੱਟ ਦੇਖਦੀ ਹਾਂ ਅਰਸ਼ੀ ਨੂੰ ਪਤਾ ਹੀ
ਹਾਂ ਹੁਣ ਕੋਈ ਫਾਇਦਾ ਨਹੀਂ ਹੁਣ ਤਾਂ ਹੁਣ ਤਾਂ ਹੁਣ ਤਾਂ ਗੱਲ ਹੋ ਗਈ ਬਸ ਵੀ ਫੱਟੇ ਚੱਕ ਦਿੰਦੇ ਅਸੀਂ ਮਗਰੋਂ ਫੋਨ ਦੇਖਣ ਦੇ।
ਦੀਦੀ ਵੀ ਕਾਰਟੂਨ ਦੇਖਦੀ ਆ
ਹਾਂ ਕੋਈ ਨਹੀਂ ਕੋਈ ਨਹੀਂ ਸੁੱਖ ਕਦੇ ਮੇਰਾ ਵੀ ਟਾਈਮ ਆਊਗਾ।
ਕਿਹੜਾ?
ਉਹ ਚ ਤਾਂ ਕਹਿੰਦੇ ਵੀ
ਜੂਡੀਓ ਦੇ ਵਿੱਚ ਕਹਿੰਦੇ ਹਾਂ ਭਾਈ ਬਾਹਲੇ ਸਸਤੇ ਕੱਪੜੇ ਉੱਥੇ ਚੱਲਾਂਗੇ ਆਪਾਂ।
ਸਸਤਾ ਹੀ ਬਹੁਤ ਆ ਸਮਾਨ ਇੱਥੇ ਉਹਨੂੰ ਹਾਂ ਬਹੁਤ ਸ- ਅਸੀਂ ਤਿੰਨ ਵਾਰੀ ਮੁੜ ਆਏ ਉਹ 9 ਵਜੇ ਪਾ- ਦੀਦੀ ਅਸੀਂ 9 ਵਜੇ ਜਾਂਦੇ ਆ ਰਾਤੀ ਉਹ ਕਹਿ ਦਿੰਦੀ ਆ ਜਾਓ ਬਾਏ ਬਾਏ ਹੁਣ ਨਹੀਂ ਬੋਲਦੇ ਅਸੀਂ
ਉੱਥੇ ਚੱਲਾਂਗੇ ਜੂਡੀਓ ਦੇ ਵਿੱਚ ਭਾਈ। ਬਾਈ ਬਾਲਾ ਸਸਤਾ ਸਟੋਰ ਆ ਬਾਈ ਉਹ। ਹਾਂ। ਕਹਿੰਦੇ ਬ੍ਰਾਂਡਡ ਕੱਪੜੇ ਮਿਲਦੇ ਤੇ ਇੰਨੇ ਸਸਤੇ ਮਿਲਦੇ ਨੇ ਨਾ ਉੱਥੇ ਆਪਾਂ ਚੱਲ ਕੇ ਆਵਾਂਗੇ ਜੂਡੀਓ ਦੇਖੋ ਫਰੂਟਾਂ ਵਾਲੀਆਂ ਰੇਹੜੀਆਂ।
ਇੱਥੇ ਬਾਹਲੀਆਂ ਲੱਗੀਆਂ ਹੋਈਆਂ ਨੇ ਸੁੱਖ ਮੈਨੂੰ ਲੱਗਦਾ ਸਭ ਤੋਂ ਵੱਧ ਇੱਥੇ ਲੱਗੀਆਂ ਹੋਈਆਂ ਨੇ।
ਹਾਂ। ਹਾਂ ਬਹੁਤ ਨੇ ਫਰੂਟ।
ਲੈਫਟ ਸਾਈਡ
ਦੇਖੋ ਜੀ ਥਰਮਲ। ਬੜਾ ਵਾਤਾਵਰਨ ਖਰਾਬ ਨੀ ਧੂੰਆਂ ਉੜਦਾ ਥਰਮਲ ਦਾ।
ਪਹੁੰਚ ਤਾਂ ਗਏ ਸੁੱਖ।
ਹਾਂ।
ਬਾਕੀ ਅੰਦਰ ਜਾ ਕੇ ਦੇਖਦੇ ਆਂ ਵੀ ਕੀ ਮਾਹੌਲ ਹੈ।
ਆਹ ਪੰਜਾਂ ਫਰਿੱਜਾਂ ਚੱਕੀ।
ਹਾਂ ਇੱਥੋਂ ਹੀ ਚੱਕ ਚੱਕ ਲੈ ਜਾਂਦੇ ਆ ਹੈ।
ਹੋਰ ਕੀ ਹੈ ਫਿਰ?
ਸਮਾਨ ਤਾਂ ਬਹੁਤ ਭਰਿਆ ਪਿਆ ਸੁੱਖ।
ਹਾਂ। ਜਿਹੜੇ ਪਾਓ ਬਹੁਤ ਸਮਾਨ ਲੈ ਗਿਆ ਆਉਂਦਾ ਕਹਿੰਦੇ ਪੀਟਰ ਰੇਹੜੇ 'ਚ ਭੇਜਦੇ ਆ।
ਕਿਉਂ ਜੀ?
ਬੇਇੱਜ਼ਤੀ ਹੋ ਗਈ ਅੱਜ
ਪੀਟਰ ਕਹਿੰਦੀ ਪੀਟਰ ਰੇੜਾ।
ਹਾਂ ਉਹ ਕਹਿੰਦੇ ਪੀਟਰ ਰੇਹੜੇ 'ਚ ਭੇਜਦੇ ਅਸੀਂ। ਕੱਲ ਅਸੀਂ ਵੀਡੀਓ ਦੇਖੀ ਸਰ ਕੱਲ ਵੀਡੀਓ ਦੇਖੀ 14 ਘੰਟੇ ਹੋਏ ਸੀ ਉਹਨੂੰ ਪਾਈ ਨੂੰ ਵੀਡੀਓ ਨੂੰ। ਕਹਿੰਦੇ ਐਲਸੀਡੀਆਂ ਜੀ ਐਲਸੀਡੀਆਂ 30 ਤਰੀਕ ਤੱਕ ਤੁਹਾਨੂੰ ਮਿਲਣਗੀਆਂ ਇੰਨੀਆਂ ਸਸਤੀਆਂ। ਇਹ ਕਹਿੰਦੇ ਹੁਣ ਅੱਜ ਜਾ ਕੇ ਪੁੱਛਿਆ ਕਹਿੰਦੇ ਇੱਕ ਵੀ ਐਲਸੀਡੀ ਨਹੀਂ ਆਈ ਕਹਿੰਦੇ। ਵੀ ਏਦਾਂ ਥੋੜੀ ਕੋਈ ਹੁੰਦਾ ਹੈਗਾ ਵੀ ਇੱਕ ਦਿਨ ਦੇ ਵਿੱਚ ਹੀ ਕੁਛ ਘੰਟਿਆਂ ਦੇ ਵਿੱਚ ਹੀ ਹਨਾ। ਇਹਦਾ ਮਤਲਬ ਰਾਤ ਨੂੰ ਬੰਦ ਨਹੀਂ ਹੋਇਆ।
ਕਿਉਂ ਅਮਨ ਓਏ?
ਵਧੀਆ ਕੁਛ ਨਹੀਂ ਹੁੰਦਾ ਦੇਖਣੀ ਚਾਹੀਦੀ ਹਰੇਕ ਚੀਜ਼।
ਜਾਂ ਊਂ ਵੈਸੇ ਜਾ ਕੇ ਪਤਾ ਲੱਗਦਾ ਪਹਿਲਾਂ ਆਪਾਂ ਕਹਿ ਤਾਂ ਦਿੰਨੇ ਆ ਵੀ ਵੀਡੀਓ ਦੇ ਵਿੱਚ ਇਹ ਚੀਜ਼ ਸਸਤੀ ਹੈ ਇਹ ਚੀਜ਼ ਸਸਤੀ ਹੈ।
ਪਤਾ ਲੱਗ ਜਾਂਦਾ
ਮਨ ਚ ਵਹਿਮ ਨਹੀਂ ਰਿਹਾ ਵੀ ਹਾਂ ਵੀ
ਹਾਂ ਮਨ ਚ
ਮਨ ਚ ਵਹਿਮ ਨਹੀਂ ਰਿਹਾ।
ਅਸੀਂ ਗਏ ਨਹੀਂ
ਵਹਿਮ ਨਹੀਂ ਰਿਹਾ ਹਨਾ?
ਸਹੀ ਗੱਲ ਆ।
ਤਾਂ ਸੁੱਖ ਨਹੀਂ ਪੈਂਦਾ ਸ਼ਰਟ ਲਊਂਗਾ ਕੱਪੜੇ ਲਊਂਗਾ ਕਦੇ ਜੀ ਆਪੇ।
ਕੀ ਲੈਣਾ ਓਏ ਅਰਸ਼ੀਨਾ? ਕੀ ਲਏਗਾ? ਕੀ ਲੈਣਾ ਤੈਂ? ਹੈ? ਕੱਪੜੇ ਲੈਣੇ ਆ?
ਹੁਣ ਨੀ ਬੋਲਦਾ ਹੈਗਾ ਉਹ ਤੋਂ ਧਿਆਨ ਹੋ ਗਿਆ ਨਾ ਸਾਰਾ
ਚੱਲ ਆ ਜੇ ਕੱਪੜੇ ਦਵਾਈ ਦੇਣਾ। ਪਹੁੰਚ ਹੀ ਗਏ ਫਿਰ ਜੂਡੀਓ ਹੈ?
ਹੁਣ ਆ ਕੇ ਜੂਡੀਓ ਲਾ ਮੈਂ ਵੀ ਗੇੜਾ ਕੱਢ ਹੀ ਆਈਏ ਵੀ ਕਿਵੇਂ ਆ ਇੱਥੇ। ਲੱਗੇ ਸੀਗੇ ਕਹਿੰਦੇ ਅਸੀਂ ਤੁਹਾਡੇ ਵਲੌਗ ਦੇਖਦੇ ਹੁੰਨੇ ਆ ਕਹਿੰਦੇ। ਤੇ ਥੈਂਕ ਯੂ ਆਂਟੀ ਬਹੁਤ ਬਹੁਤ।
ਦੇਖਦੀ ਹੁੰਦੀ ਆ ਮੈਂ ਤਾਂ ਤੁਹਾਡੇ ਬਲੌਗ ਬਹੁਤ
ਅੱਛਾ ਥੈਂਕ ਯੂ ਜੀ। ਹਾਏ ਟਾਪ ਨਿੱਕਾ ਜਿਹਾ। ਇਹ ਜਦੋਂ ਜਵਾਕ ਹੁੰਦਾ ਨਾ ਨਿਊ ਬੋਰਨ ਬੇਬੀ ਦਾ ਗਾ ਕਾਕੂ ਦਾ ਨਿੱਕੇ ਜਿਹੇ ਦਾ ਦੇਖੀ ਹਾਏ ਹਾਏ।
ਹਾਂ।
ਹਾਏ ਮੈਂ ਮਰ ਜਾ।
ਕੀ ਕੁਛ ਆਉਣ ਲੱਗ ਗਿਆ ਸੁੱਕਣਾ
ਹਾਏ ਟੌਪ ਦੇਖ ਲਓ ਐਡੇ ਸੋਹਣੇ ਸੋਹਣੇ ਤਾਂ ਵੱਡਿਆਂ ਦੇ ਵੀ ਨਹੀਂ ਆਉਂਦੇ ਟੌਪ। ਹਾਏ ਉਹਨੂੰ ਆਪ ਪਸੰਦ ਆ ਗਏ। ਅਰਸ਼ੀਨ ਨੂੰ ਆਪ ਪਸੰਦ ਆ ਰਹੇ ਨੇ।
ਅਰਸ਼ੀਨ ਨੂੰ ਸਾਡੇ ਨੂੰ ਆਪਣੇ ਆਪ ਹੀ ਪਸੰਦ ਆ ਗਏ।
ਹਾਏ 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 ਹਾਏ। ਕੀ ਲੈ ਟੀ ਸ਼ਰਟ ਹੀ ਦੀ ਕਿਆ ਉਹ ਆ? ਸੋਹਣੀਆਂ ਚੀਜ਼ਾਂ ਨੇਗੀਆਂ ਕਿੰਨੀਆਂ ਕਿੰਨੀਆਂ।
ਆਹ ਉੱਪਰ ਵੀ ਪਈਆਂ ਨੇ।
ਹਰਸ਼ੀਨ ਤਾਂ ਸਾਡੀ ਆਪਣੇ ਆਪ ਹੀ ਆਪਦੀ ਸ਼ਾਪਿੰਗ ਆਪ ਹੀ ਕਰੀ ਜਾਂਦੀ ਹੈ। ਸਾਡੀ ਰਸ਼ੀਨ ਇੱਥੇ ਨਾ ਪ੍ਰਾਈਸ ਚੈੱਕ ਕਰੀ ਜਾਂਦੀ ਹੈ।
ਇੱਥੇ ਲੈ ਕੇ ਜਾਵਾਂਗੇ।
ਜਦੋਂ ਫਿਰ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਫਿਰ ਤਾਂ ਕੱਢਣਾ ਇਹਨਾਂ ਨੂੰ ਮੁਸ਼ਕਲ ਹੀ ਹੋ ਜਾਂਦਾ।
ਚਲੋ ਇੱਥੋਂ ਤਾਂ ਸਾਡੀ ਥੋੜੀ ਮੋਟੀ ਮਿਹਨਤ ਪੱਲੇ ਪੈ ਗਈ।
ਨਹੀਂ ਵਧੀਆ ਕੱਪੜਾ ਬਹੁਤ ਵਧੀਆ ਇੱਥੇ ਗਰਮੀ
ਹਾਂ ਕੱਪੜੇ ਬਹੁਤ ਸੋਹਣੇ ਪਰ ਆਇਆ ਥੋੜਾ ਜਿਹਾ ਹੋਰ ਗਰਮੀ ਹੋ ਗਈ ਨਾ
ਨਹੀਂ ਦੀਦੀ ਵਧੀਆ ਵਾ।
ਨਹੀਂ ਪੁੱਤਰ
ਫਿਰ ਇੱਥੇ ਇੰਨਾ ਕੁ ਜ਼ਿਆਦਾ ਫੈਬਰਿਕ ਆ ਜਾਣਾ ਨਾ ਹਰਜੀਤ।
ਹਾਂ।
ਮੁੰਡਿਆਂ ਦੇ ਕੱਪੜੇ ਕੁੜੀਆਂ ਦੇ ਬੱਚਿਆਂ ਦੇ ਕੱਪੜੇ ਬਹੁਤ ਸੋਹਣੇ ਲੱਗੇ ਸੱਚੀ ਸਾਨੂੰ ਇੱਥੇ ਜੁਡੀਓ ਆ ਕੇ। ਆ ਗਏ ਆਪਾਂ ਗ੍ਰੀਨ ਸਿਟੀ ਸੁਣਿਆ ਹੀ ਸੀਗਾ ਸੀ ਹਜੇ ਹਾਂ ਅਸੀਂ ਅਜੇ
ਹਨਾ
ਇੱਥੇ ਵੀ ਫੇਸ ਨੇ
ਦੇਖਿਆ ਨਹੀਂ ਹੈਗਾ।
ਇਧਰੋਂ ਸਿੱਧਾ ਹੀ ਜਾਣਾ।
ਕੀ ਹੈ ਇੱਥੇ?
ਫੇਸ
ਫੇਸ 5 ਫੇਸ 4 ਫੇਸ 5 ਇੱਥੇ ਵੀ ਇਦਾਂ ਹੀ ਲਿਖਿਆ ਹੋਇਆ ਹੈਗਾ।
ਹੁਣ ਠੰਡੀ
ਸਾਰਿਆਂ ਨਾਲੋਂ ਵਧੀਆ ਕਲੋਨੀ ਆਪਣੀ ਗ੍ਰੀਨ ਸਿਟੀ ਹੈ ਇੱਥੇ।
ਅੱਛਾ ਬਠਿੰਡੇ ਦੇ ਵਿੱਚ। ਸਵੇਰੇ ਬਹੁਤ ਲੋਕ ਆਉਂਦੇ ਹੋਣੇ।
ਤੇ ਜੇ ਆਪਣੇ ਘਰ ਕੋਲੋਂ ਆਈਏ ਉੱਥੋਂ ਤਾਂ ਨੇੜੇ ਨੇੜੇ ਹੀ ਆ ਇਹ
ਆ ਹੁਣ ਜੇ ਤੈਨੂੰ ਪਤਾ ਲੱਗੂਗਾ ਤੁਸੀਂ
ਹਾਂ ਉੱਥੋਂ ਤਾਂ ਨੇੜੇ ਹੀ ਹੈ ਜਮਾ।
ਆਪਣੇ ਘਰ ਕੋਲੋਂ ਤਾਂ ਜਮੀ ਨੇੜੇ ਹੋਣੇ।
ਨੇੜੇ ਹੀ ਆ ਤੁਹਾਨੂੰ ਤਾਂ ਤਾਂ ਕਹਿਣੀ ਵੀ ਤੁਸੀਂ।
ਗੰਦੇ ਟੀਥ ਕਿੱਥੇ ਆ? ਗੰਦੇ ਟੀਥ ਦੱਸ ਦੱਸ ਮੈਨੂੰ ਤਾਂ ਗੰਦੇ ਟੀਥ। ਸੋਹਣੀ ਨੋਜੀ ਕਿੱਥੇ ਆ? ਸੋਹਣੀ ਨੋਜੀ ਕਿੱਥੇ ਆ? ਦੱਸ ਦੇ ਯਾਰ। ਬਸ ਪੈ ਗਈਆਂ ਆ ਕੇ ਬਸ।
ਥੱਕ ਗਈ ਹੁਣ ਚਾਹ ਚੂ ਪੀ ਲਈ ਸੀ ਦੀਦੀ ਨੂੰ ਆਪਾਂ ਘਰੇ ਛੱਡ ਆਂਦਾ। ਤੇ
ਜਿੱਥੇ ਗਏ ਸੀ ਉੱਥੇ ਤਾਂ ਫਿਰ ਪੂਰੀ ਪਈ ਨਹੀਂ। ਮੈਨੂੰ ਜਿੱਥੇ ਵੀ ਕਿਤੇ ਵੀ ਕੋਈ ਨਾ ਕੋਈ ਉਹ ਲੱਗਦੀ ਹੈ ਨਾ ਜਦੋਂ ਆਪਣੀ ਸੇਲ ਲੱਗਦੀ ਹੈ ਮੈਨੂੰ ਨਾਲ ਦੀ ਨਾਲ ਹਰਜੀਤ ਚੱਲੀਏ ਹਰਜੀਤ ਚੱਲੀਏ।
ਸੇਲ ਲੱਗਦੀ ਆ।
ਜਦੋਂ ਉੱਥੇ ਜਾਂਦੇ ਆ ਫਿਰ ਉੱਥੇ ਜਾ ਕੇ ਪਤਾ ਲੱਗਦਾ ਵੀ ਅਸਲੀ ਚੀਜ਼ ਕੀ ਹੈ।
ਸੱਚੀ ਮੇਨ ਅਸੀਂ LCD ਦਾ ਕਰਕੇ ਤੇ ਫਰਿੱਜ ਦਾ ਕਰਕੇ ਗਏ ਸੀਗੇ। ਸਿਰਫ 14 ਘੰਟੇ ਹੋਏ ਸੀ ਉਹ ਵੀਡੀਓ ਪਾਈ ਤੇ ਜਦੋਂ ਅਸੀਂ ਦੇਖੀ ਸੀ, ਜਦੋਂ ਅਸੀਂ ਅੱਜ ਜਾ ਕੇ ਪੁੱਛਿਆ ਉਹਨਾਂ ਨੂੰ ਵੀ LCD ਸਾਨੂੰ ਦਿਖਾ ਦਿਓ, ਕਹਿੰਦੇ LCD ਹੈ ਹੀ ਨਹੀਂ ਜੀ, ਖਤਮ ਹੋ ਗਈਆਂ। ਵੀ 14 ਘੰਟੇ ਚ ਅਕਸਰ ਹਰਜੀਤ ਰਾਤ ਨੂੰ ਸਟੋਰ ਬੰਦ ਤਾਂ ਰਿਹਾ ਹੀ ਹੋਊਗਾ।
ਹਾਂ ਰਾਤ ਨੂੰ ਤਾਂ ਬੰਦ ਸੀ।
ਰਾਤ ਨੂੰ ਤਾਂ ਬੰਦ ਹੀ ਹੋਊ ਸਟੋਰ ਵੀ ਸਵੇਰੇ ਅਕਸਰ ਇੰਨੀ ਛੇਤੀ ਵੀ ਵਿਕ ਗਈਆਂ ਤੁਹਾਡੀ LCD ਬਸ ਆਪਾਂ ਜੂਡੀਓ ਗਏ ਆਂਗੇ, ਉੱਥੇ ਕੱਪੜੇ ਦੀ ਕੁਆਲਿਟੀ ਸੱਚੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਤੇ ਪ੍ਰਾਈਸ ਵਗੈਰਾ ਸੀਗਾ ਜਿਹੜਾ ਉਹਨਾਂ ਦਾ ਉਹ ਵੀ ਜੈਨੂਅਨ ਸੀਗਾ, ਉਹ ਵੀ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਸੀ।
ਬਹੁਤ ਵਧੀਆ ਸੀਗਾ।
ਬੱਚਿਆਂ ਦਾ ਲੇਡੀਜ਼ ਦਾ ਤੇ ਜੈਂਟਸ ਦਾ ਬਹੁਤ ਵਧੀਆ ਕਲੈਕਸ਼ਨ ਸੀਗਾ ਉਹਨਾਂ ਕੋਲੇ। ਉਹਨਾਂ ਕੋਲੇ ਅਸੀਂ ਦੁਬਾਰੇ ਵੀ ਜਾ ਕੇ ਆਵਾਂਗੇ ਕਿਉਂਕਿ ਹੁਣ ਆਹ ਅੱਗੇ ਸਮਰ ਆ ਰਿਹਾ ਗਾ, ਉਹਦਾ ਕਰਕੇ ਮਤਲਬ ਕਿ ਹੋਰ ਵੀ ਜ਼ਿਆਦਾ ਕਲੈਕਸ਼ਨ ਉਹਨਾਂ ਕੋਲੇ ਆਉਣ ਆਊਗੀ ਬੱਚਿਆਂ ਦੀ ਵੀ ਤੇ ਆਪਦੀ ਵੀ। ਤੇ ਅਸੀਂ ਉੱਥੋਂ ਹੋਰ ਵੀ ਕੱਪੜੇ ਲੈ ਕੇ ਆਵਾਂਗੇ। ਤੇ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਇਹ ਬਲੌਗ ਕਿਵੇਂ ਲੱਗ ਰਹੇ ਨੇਗੇ ਤੇ ਸਾਡੇ ਬਲੌਗ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। Bye bye.